ਹੈਲੋ।
ਹਾਂਜੀ।
ਹਾਂਜੀ, ਇਹ ਲੰਗ ਸਾਹਿਬ ਦਾ ਨੰਬਰ ਹੈ ਜੀ?
ਹਾਂਜੀ ਹਾਂਜੀ।
ਹਾਂਜੀ, ਮੈਂ ਮਿਸਿਸ chandumajra ਬੋਲਦੀ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ।
ਹੋਰ ਠੀਕ ਹੈ ਜੀ ਪਰਿਵਾਰ?
ਹਾਂਜੀ, ਸ਼ੁਕਰ ਹੈ ਜੀ।
ਅੱਛਾ ਅੱਛਾ। ਉਹ ਮੈਂ ਕਿਸੇ ਨੂੰ ਕਹਿੰਦੀ ਦੀ ਸੀ ਆਉਣ ਨੂੰ, ਮੈਂ ਕਿਹਾ ਆ ਕੇ ਜਾਂਦੇ ਹਾਂ।
ਅੱਛਾ ਜੀ।
ਹਾਂਜੀ ਹਾਂ, ਤੇ ਹੁਣ ਫਿਰ ਇਲੈਕਸ਼ਨ ਆ ਗਈ ਨਾ ਜੀ, ਹੁਣ ਫਿਰ ਕਰਿਓ ਪੂਰੀ ਆਪਣੀ ਮਦਦ, ਹੈ ਨਾ?
ਹੂੰ ਦੇਖੋ ਜੀ, ਤੁਹਾਨੂੰ ਮੈਂ ਸੱਚ ਕਹਾਂ ਜੀ, ਕਾਹਨੂੰ ਮੈਂ ਕਹਾਂ ਵੀ ਦੇਖੋ, ਮੈਂ ਤਾਂ ਜੀ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬੀ ਦੇਖਦਾ ਬਸ, ਮੈਂ ਹੋਰ ਕੁਝ ਨਹੀਂ ਦੇਖਦਾ ਜੀ। ਤੁਹਾਨੂੰ ਮੈਂ ਤੁਹਾਨੂੰ ਮੈਂ ਗੱਲ ਕਹਾਂ ਜੀ, ਮੈਂ ਤਾਂ ਹੋਰ ਕੁਝ ਨਹੀਂ ਗੱਲ ਨਹੀਂ।
ਨਹੀਂ ਦੇਖੋ, ਮੇਰੀ ਗੱਲ ਸੁਣੋ, ਉਹ ਤਾਂ ਗੱਲ ਠੀਕ ਹੈ, ਪਰ ਫਿਰ ਵੀ ਬੰਦਾ ਪਾਰਟੀ ਦੇ ਉੱਪਰ ਉੱਠ ਕੇ ਕੈਂਡੀਡੇਟ ਦੇਖ ਕੇ ਤਾਂ ਮਦਦ ਕਰਦਾ ਹੀ ਹੈ ਨਾ ਜੀ।
ਨਹੀਂ, ਜਿਹੜਾ ਕਹੇ ਵੀ ਗੁਰੂ ਸਾਦੇ ਸਰਸੇ ਸੌਧ ਨੂੰ, ਸਰਸੇ ਵਾਲੇ ਸਾਧ ਨੂੰ ਮਾਫੀ ਦੇਣਾ ਜਿਹੜਾ ਉਹ ਹੈ, ਤਾਂ ਉਹ ਗੱਲ ਸਹੀ ਹੈ ਜੀ?
ਇਹ ਇਹ ਸੋਚੋ, ਹੈ ਨਾ? ਨਹੀਂ ਨਹੀਂ, ਮੈਂ ਮੈਂ ਤਾਂ ਤੁਹਾਨੂੰ ਦੂਜੀ ਗੱਲ ਕਰ ਰਹੀ ਹਾਂ ਵੀ ਇੱਕ ਪਾਸੇ ਪਾਰਟੀ ਹੁੰਦੀ, ਚਲੋ ਠੀਕ ਹੈ, ਇੱਕ ਕੈਂਡੀਡੇਟ ਵੀ ਹੁੰਦਾ ਵੀ ਜਿਹਨੇ ਕੰਮ ਕੀਤੇ ਹੋਣ, ਗੱਲ ਤਾਂ ਉਹ ਹੈ ਨਾ ਜੀ, ਇਹ ਵੀ ਹੈ ਨਾ ਗੱਲ।
ਨਹੀਂ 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 ਜੀ, ਦੇਖੋ ਮੈਂ ਤਾਂ ਤੁਹਾਨੂੰ ਮੈਂ ਤਾਂ ਜੋ ਮੈਂ ਤੁਹਾਨੂੰ ਕਹਾਂ ਜੀ ਵੀ ਵੀ ਤੁਹਾਨੂੰ ਮੈਂ ਕਾਹਨੂੰ ਕਹਾਂ ਵੀ ਵੀ ਸੱਚੀ ਕਹਾਂ ਵੀ ਇਹਨਾਂ ਨੇ ਜੋ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਬਾਣੀ ਗਲਤ ਪੜ੍ਹ ਗਏ ਔਨ the stage, ਤੇ ਇਹ ਤੁਸੀਂ ਰੋਪੜ ਦਾ ਤੁਸੀਂ ਸੁਣਿਆ ਹੀ ਹੋਣਾ, ਡਾਕਟਰ ਚੀਮਾ ਜਿਹੜੇ ਸਟੇਜ ਤੇ ਬੋਲ ਰਹੇ ਸੀ ਜਿਹੜੇ, ਇਹ ਤੁਸੀਂ ਇਹ ਗੱਲਾਂ ਇਹ ਸਹੀ ਨਹੀਂ ਲੱਗਦੀਆਂ ਜੀ।
ਹਾਂ, ਕਿਹਨੇ? ਹਾਂਜੀ।
ਇਹ ਨਾ ਫਿਰ ਮਨ ਉੱਠ ਜਾਂਦਾ ਇਹਨਾਂ ਗੱਲਾਂ ਤੋਂ ਨਾ ਜੀ, ਬੜਾ ਰੋਸ ਹੈ ਇਸ ਚੀਜ਼ ਦਾ ਮਨ 'ਚ ਨਾ ਜੀ, ਬਸ ਹੋਰ ਕੁਝ ਨਹੀਂ ਹੈ ਜੀ।
ਨਹੀਂ ਫਿਰ ਹੋਰ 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 ਕਿਹੜੇ ਚੰਗੇ ਨੇ, ਜਿਹਨੂੰ ਕਿਹਨੂੰ ਹੋਰ ਕਿਹਦੀ ਮਦਦ ਕਰ ਸਕਦੇ ਹੈ ਜੀ?
ਨੋਟਾ ਨੋਟਾ ਦੱਬ ਦਿਆਂਗੇ ਜੀ, ਕੋਈ ਚੱਕਰ ਨਹੀਂ, ਨੋਟਾ ਦੱਬ ਦਿਆਂਗੇ ਜੀ, ਹੋਰ ਕੀ ਹੈ।
ਨਹੀਂ ਨਹੀਂ, ਚਲੋ ਦੇਖੋ, ਇੱਕਣ ਬੰਦੇ ਨੂੰ ਬੰਦਾ ਸੌ ਵਾਰੀ ਕੰਮ ਆਉਂਦਾ, ਪਰ ਇਸ ਤਰ੍ਹਾਂ ਦੇਖੋ ਇਹੋ ਜਿਹੇ ਬਹੁਤ ਲੋਕ ਨੇ ਐ ਤਾਂ ਜਿਹੜੇ ਹੁਣ ਇਹ ਵੀ ਗੱਲ ਇਹ ਗੱਲ ਕਹਿ ਰਹੇ ਨੇ ਵੀ ਅਸੀਂ ਪਾਰਟੀ ਦੇ ਉੱਪਰ ਉੱਠ ਕੇ ਕੈਂਡੀਡੇਟ ਦੇਖ ਕੇ ਹੀ ਪਾਵਾਂਗੇ। ਐਂ ਤਾਂ ਬਹੁਤ ਬੰਦੇ ਇਹੋ ਜਿਹੇ, ਜਿਹੜੀ ਜਿਹੜੀ ਗੱਲ ਤੁਸੀਂ ਕਰਦੇ ਹੋ ਕਰਨੇ ਵਾਲੇ, ਪਰ ਉਹ ਇਹ ਗੱਲ ਵੀ ਕਹਿ ਰਹੇ ਨੇ ਲੋਕ ਨਾਲ
ਹੂੰ ਹੂੰ ਤੇ ਕੋਈ ਗੱਲ ਨਹੀਂ, ਹਜੇ ਹੋਰ ਸਮਾਂ ਹੈਗਾ, ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ ਹੋਰ ਕਿਹੜਾ ਆ ਜਾਂਦਾ।
ਵੀ ਮਤਲਬ
ਬਾਕੀ ਮੈਂ ਤਾਂ ਜੀ ਤੁਹਾਨੂੰ ਕਹਾਂ ਵੀ ਨਹੀਂ ਵੀ ਮੈਂ ਤਾਂ ਜੀ ਤੁਹਾਨੂੰ ਮੈਂ ਕਹਾਂ ਵੀ ਮੈਂ ਇਹਨਾਂ ਦਾ ਬੇਟਾ ਗੱਲ ਕਰ ਰਿਹਾ ਇਸ ਟਾਈਮ, ਤੇ ਮੈਂ ਤਾਂ ਜੀ ਵੀ ਮੈਂ ਤਾਂ ਮਾਫੀ ਚਾਹੁੰਦਾ ਤੁਹਾਡੇ ਤੋਂ ਵੀ ਮੈਂ ਤਾਂ ਨਹੀਂ ਹੈ ਜੀ।
ਹਾਂ ਹਾਂ ਹਾਂ।